ਪਿੱਛੋਂ ਹੀ ਆਏ, ਮਗਰੋਂ ਹੀ ਆਏ। ਅਸੀਂ ਸੁੱਤੇ ਪਏ ਸੀ ਬਰਾਂਡੇ 'ਚ।
ਆਏ ਦਿਨ ਚੋਰਾਂ ਵਲੋਂ ਚੋਰੀ ਨੂੰ ਦਿੱਤਾ ਜਾ ਰਿਹਾ ਅੰਜਾਮ, ਅਜਿਹਾ ਮਾਮਲਾ ਸਾਹਮਣੇ ਆਇਆ ਬੀਤੇ ਰਾਤ ਪਿੰਡ ਅਲੀਪੁਰ ਮੁਕੇਰੀਆਂ ਜਿਲ੍ਹਾ ਹੁਸ਼ਿਆਰਪੁਰ ਵਿਖੇ ਗੁੱਜਰਾਂ ਦੇ ਘਰ ਨੂੰ ਚੋਰਾਂ ਨੇ ਬਣਾਇਆ ਨਿਸ਼ਾਨਾ। ਗੁੱਜਰ ਹੈਪੀ ਪੁੱਤਰ ਬਲੀ ਮੁਹੰਮਦ ਨੇ Hoshiarpur Focus ਨੂੰ ਜਾਣਕਾਰੀ ਦਿੱਤੀ ਕਿ ਬੀਤੇ ਰਾਤ ਮੈਂ ਤੇ ਮੇਰਾ ਪਰਿਵਾਰ ਕਮਰੇ ਦੇ ਬਾਹਰ ਦਰਵਾਜ਼ੇ ਨੂੰ ਤਾਲਾ ਲਗਾ ਕੇ ਵਿਹੜੇ ਵਿੱਚ ਸੁੱਤਾ ਪਿਆ ਸੀ। ਜਦੋਂ ਅਸੀਂ ਸਵੇਰ ਦੇ ਵਕਤ ਦਰਵਾਜ਼ਾ ਖੋਲ੍ਹਿਆ ਤਾਂ ਪਿਛਲੀ ਦੀਵਾਰ ਨੂੰ ਸੰਨ ਕੀਤਾ ਦੇਖ ਕੇ ਹੱਥਾਂ ਪੈਰਾਂ ਦੀ ਪੈ ਗਈ। ਹੈਪੀ ਗੁੱਜਰ ਨੇ ਦੱਸਿਆ ਚੋਰਾਂ ਵਲੋਂ ਸਾਡੇ ਗਹਿਣੇ ਤੇ 2 ਲੱਖ ਰੁਪਏ ਕੈਸ਼ ਉਡਾ ਕੇ ਲੈ ਗਏ ਹਨ। ਉਨ੍ਹਾਂ ਕਿਹਾ ਕਿ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਮੁਕੇਰੀਆਂ ਥਾਣਾ ਇੰਚਾਰਜ ਪ੍ਰਮੋਦ ਕੁਮਾਰ ਸਮੇਤ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਕੇ ਹਾਲਾਤਾਂ ਦੇ ਮੱਦੇਨਜ਼ਰ dog squad fingerprint Hoshiarpur Sucha Singh ASI ਵੱਲੋਂ ਡੋਗ ਸਕੋਡ ਦੀ ਮਦਦ ਨਾਲ ਚੋਰਾਂ ਦੀ ਗਿਰੇਵਾਨ ਤੱਕ ਪਹੁੰਚਣ ਲਈ ਮੌਕੇ ਵਾਰਦਾਤ ਨੂੰ ਖਿਲਾਲਿਆ ਗਿਆ ਤੇ ਮੁਕੇਰੀਆਂ ਥਾਣਾ ਇੰਚਾਰਜ ਪ੍ਰਮੋਦ ਕੁਮਾਰ ਨੇ ਕਿਹਾ ਕਿ ਪੁਲਿਸ ਜਲਦ ਹੀ ਚੋਰਾਂ ਨੂੰ ਕਾਬੂ ਕਰਕੇ ਬਣਦੀ ਕਾਰਵਾਈ ਕੀਤੀ ਜਾਵੇਗੀ। ਅੱਗੇ ਦੇਖੋ ਪੂਰੀ ਰਿਪੋਰਟ Hoshiarpur Focus ਦੇ ਨਾਲ। ਜੇਕਰ ਤੁਸੀਂ Hoshiarpur Focus channel subscribe ਨਹੀਂ ਕੀਤਾ ਤੇ ਕਿਰਪਾ ਕਰਕੇ ਜ਼ਰੂਰ ਕਰੋ ਜੀ। ਧੰਨਵਾਦ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਗੋਕਲੀ।
ਤੁਹਾਡੇ ਤੋਂ ਚੋਰੀ ਹੋਈ, ਕੀ ਤੁਹਾਨੂੰ ਪਤਾ ਲੱਗਾ?
ਮੈਨੂੰ ਆਹੋ ਪਤਾ ਲੱਗਾ, ਗਹਿਣੇ ਮੇਰੇ ਚੋਰੀ ਹੋ ਗਏ।
ਕਿੰਨਾ ਦੀ ਗਹਿਣੇ?
ਗਹਿਣੇ ਸੀ ਮੇਰੇ ਚਾਰ, ਅਸੀਂ ਛੇ ਜਣੇ ਅਸੀਂ, ਚਾਰ ਚਾਰ ਗਹਿਣੇ ਸੀ ਸਾਡੇ। ਨਾ ਤੁਸੀਂ ਹਿਸਾਬ ਲਾ ਲਓ, 12 ਲੱਖ ਦੇ ਹੋਣੇ।
2 ਲੱਖ ਕੈਸ਼ ਪੈਸੇ ਸੀ?
ਆਹੋ, 2 ਲੱਖ। ਉਹ ਵੀ ਬੱਚੀਆਂ ਨੇ ਵੀ ਛੱਡਿਆ ਸੀ ਮੇਰੇ ਕੋਲ।
ਤੁਹਾਨੂੰ ਕੀ ਲੱਗਦਾ ਕਿ ਕਿਸੇ ਦੀ ਸ਼ਰਾਰਤ ਹੈਗੀ ਜਾਂ ਕੋਈ?
ਹੈ ਨਾ, ਕੋਈ ਪਤਾ ਨਹੀਂ ਲੱਗਾ ਮੈਨੂੰ। ਕੋਈ ਨਹੀਂ, ਮੈਂ ਇੱਥੇ ਅੱਜ ਹੀ ਸੁੱਤੀ ਇੱਥੇ। ਜਨਾਬ ਜੀ, ਸਾਡਾ ਸਾਰਾ ਕੁਝ ਲੈ ਗਿਆ, ਕੁਝ ਨਹੀਂ ਮੇਰੇ ਕੋਲ ਰਿਹਾ। ਮੇਰੀਆਂ ਬੱਚੀਆਂ ਦਾ ਵੀ ਗਹਿਣਾ ਸੀ, ਉਹ ਵੀ ਚਲ ਗਏ, ਪੈਸੇ ਵੀ ਚਲ ਗਏ, ਨੂੰਹਾਂ ਦੇ ਵੀ ਚਲ ਗਏ। ਹੁਣ ਦੱਸ ਅਸੀਂ ਕਿੱਥੋਂ ਰੋਟੀ ਖਾਵਾਂਗੇ, ਕੀ ਕਰਾਂਗੇ, ਕਿੱਧਰ ਜਾਵਾਂਗੇ?
ਪ੍ਰਸ਼ਾਸਨ ਵੱਲੋਂ ਤੁਹਾਨੂੰ ਹਮਾਇਤ ਮਿਲ ਰਹੀ? ਪੁਲਿਸ ਪ੍ਰਸ਼ਾਸਨ ਆਈ ਤੁਹਾਡੇ ਆ ਕੇ ਕਾਰਵਾਈ ਕੀਤੀ?
ਹੈਂ? ਪੁਲਿਸ ਆਈ ਸਾਹਿਬ ਜੀ, ਸਾਹਿਬ ਜੀ ਵੀ ਆਇਆ, ਪਿੰਡ ਦੇ ਵੀ ਆਏ, ਪੁਲਿਸ ਵੀ ਆਈ, ਸਾਰੇ ਕੁਛ ਆਏ, ਸਾਰੇ ਹੀ ਬੰਦੇ ਬਹੁਤ ਆਏ।
ਸਾਡੇ ਕੀ ਨਾਂ ਤੁਹਾਡਾ?
ਮੇਰਾ ਨਾਂ ਹੈਪੀ ਬਾਈ।
ਕਿਹੜਾ ਪਿੰਡ ਹੈ ਤੁਹਾਡਾ?
ਅਲੀਪੁਰ।
ਅਲੀਪੁਰ। ਅਲੀਪੁਰ ਵਿੱਚ ਤੁਹਾਡੇ ਘਰ ਵਿੱਚ ਚੋਰੀ ਹੋਈ ਹੈ?
ਹਾਂਜੀ ਸਰ।
ਦਿਖਾਈ ਦੇ ਰਿਹਾ ਤਸਵੀਰਾਂ ਰਾਹੀਂ, ਕੀ ਕਹਿਣਾ ਚਾਹੁੰਦੇ ਹੋ?
ਸਰ, ਅਸੀਂ ਸਰਕਾਰ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਇੰਨਾ ਬੜਾ ਧੱਕਾ ਹੋਇਆ ਸਾਡੇ ਨਾਲ। ਇੰਨੀਆਂ 15 ਸਾਲ ਤੋਂ ਇੰਨੀਆਂ ਇੰਨੀਆਂ ਮਜ਼ਬੂਤਾਂ ਸੀਗੀਆਂ, ਬੜੀ ਮਿਹਨਤ ਦੇ ਨਾਲ ਇਹ ਆਪਣੇ ਮਕਾਨ ਬਣਾਏ ਸੀਗੇ। ਇਹਦੇ ਚਾਂਸ ਹੋ ਨਹੀਂ ਸਕਦਾ, ਮਗਰ ਉਹ ਸਾਡਾ ਕੋਠਾ ਟੁੱਟੇ ਜਾਂਦਾ ਸੀ, ਸੋਚ ਹੋਵੇ ਬੰਦੇ ਦੀ। ਤੇ ਸਾਡੇ ਦਿਲ 'ਚ ਇੱਦਾਂ ਦੀ ਕੋਈ ਗੱਲ ਨਹੀਂ ਸੀਗੀ ਤੇ ਇੰਨੀ ਬੜੀ ਤਗੜੀ ਵਾਰਦਾਤ ਕੀਤੀ ਸਾਡੇ ਨਾਲ। ਸਾਡੇ ਨਾਲ ਕਿਸੇ ਕੋਈ ਦੁਸ਼ਮਣੀ ਸੀ? ਇੰਨੀ ਲੋਕ ਸਾਨੂੰ ਮੁਹੱਬਤ ਦਿੰਦੇ ਸੀ, ਇੰਨਾ ਪਿਆਰ ਸੀਗਾ। ਪਹਿਲਾ ਚਾਂਸ ਸਾਡੇ ਨਾਲ ਜ਼ਿੰਦਗੀ 'ਚ ਹੋਇਆ ਇੰਨਾ ਬੜਾ ਧੱਕਾ, ਬੜਾ ਕਹਿਰ ਹੋਇਆ ਕਿ ਸਾਡੇ ਭੈਣ ਤਿੰਨ ਚਾਰ ਤਿੰਨ ਭੈਣਾਂ, ਉਹਨਾਂ ਦੇ ਗਹਿਣੇ ਸੀਗੇ, ਮੰਮੀ ਦੇ, ਮੇਰੇ ਘਰ ਦੀ ਦੇ, ਇੱਕ ਨਨਾਣ ਹੈਗੀ ਮੇਰੇ ਭੈਣ ਦੀ, ਉਹਦੇ ਗਹਿਣੇ, ਆਪਣੇ ਕਾਫੀ ਬੰਦੇ ਸੀਗੇ, ਮਗਰ 12 12 ਲੱਖ ਰੁਪਇਆ।
ਕੈਸ਼ ਕਿੰਨਾ ਹੈ ਕੈਸ਼?
ਕੈਸ਼ 2 ਲੱਖ, ਹਾਂ, 12 ਲੱਖ ਉੱਦਾਂ, ਆਪਣੇ 2 ਲੱਖ ਕੈਸ਼। ਭਾਈ, ਬੜਾ ਬੜਾ ਧੱਕਾ ਹੋਇਆ ਸਾਡੇ ਨਾਲ। ਇਹ ਬੂਹਾ ਲੱਗਾ ਸੀਗਾ, ਇਹ ਬੂਹਾ ਲੱਗਾ ਸੀਗਾ ਭਾਜੀ, ਤਾਲਾ ਲਾਇਆ ਸੀ ਮੰਮੀ ਨੇ ਬਾਹਰ। ਅੱਗੇ ਮੰਮੀ ਇੱਥੇ ਸੌਂਦੀ ਸੀਗੀ। ਮੈਂ ਮੰਮੀ ਨੂੰ ਕਿਹਾ, "ਤੂੰ ਤੇ ਗਰਮੀ 'ਚ ਕਿਉਂ ਸੌਣਾ, ਤੁਸੀਂ ਬਾਹਰ ਸੋਇਆ ਕਰੋ ਬਰਾਂਡੇ 'ਚ।" ਤੇ ਇਹ ਮੰਮੀ ਨੇ ਮੇਰੇ ਤੋਂ ਬਾਅਦ ਫਿਰ ਤਾਲਾ ਲਾਤਾ। ਜਦੋਂ ਇਹ ਨਮਾਜ਼ ਨੂੰ ਪੜ੍ਹਦੇ ਉੱਠੇ 4 ਵਜੇ, ਇਹਨੇ ਜਿਹੜਾ ਤਾਲਾ ਖੋਲਿਆ, ਮੰਮੀ ਨੇ ਬੂਹਾ ਨਹੀਂ ਖੋਲਿਆ। ਤੇ ਉੱਥੇ ਮਸੱਲਾ ਪਿਆ ਸੀ, ਉੱਥੇ ਨਮਾਜ਼ ਲੱਗ ਪਏ ਪੜ੍ਹਨ। ਇੱਧਰ ਆਏ ਨਹੀਂ, ਮੰਮੀ ਨੇ ਲਾਗੇ ਚੱਕਰ ਮਾਰਦੀ ਰਹਿੰਦੀ ਸੀ, ਉਹ ਦਿਮਾਗ ਹੀ ਘੁੰਮ ਗਿਆ, ਇੱਧਰ ਆਏ ਨਹੀਂ। ਜਦੋਂ ਮੈਂ ਉੱਠਿਆ ਸੀ, ਮੇਰੇ ਨਮਾਜ਼ ਨੂੰ ਪੜ੍ਹੀ ਤੇ ਉੱਥੋਂ ਵਾਸਤੇ ਬਾਅਦ ਮੈਂ ਕੁੰਡਾ ਮਾਰਿਆ। ਮੈਂ ਕਿਹਾ ਆਪਣੇ ਬੂਹਾ ਲੱਗਾ, ਮੈਂ ਕੋਈ ਸਮਾਨ ਲੈਣਾ ਇੱਥੇ, ਸਮਾਨ ਲੈਣਾ ਇੱਥੇ। ਮੈਂ ਕਿਹਾ ਇਹ ਤੇ ਕੁੰਡੀ ਲਾਈ ਏ। ਮੈਂ ਸੋਚਿਆ ਪਤਾ ਨਹੀਂ ਸਾਡੇ ਨਿਆਣੇ ਨੂਣੇ ਗੁੱਸੇ ਹੋ ਜਾਂਦੇ।
ਜਿਸ ਟਾਈਮ ਚੋਰ ਨੇ ਵਾਰਦਾਤ ਕੀਤੀ ਹੈ, ਤੁਹਾਨੂੰ ਉਸ ਟਾਈਮ ਫੜਾਕਾ ਨਹੀਂ ਆਇਆ?
ਉਸ ਤੋਂ ਸਾਨੂੰ ਫੜਾਕਾ ਇਦਾਂ ਨਹੀਂ ਆਇਆ ਕਿਉਂਕਿ ਭਾਜੀ ਇੱਥੇ ਗੱਡੀ ਤੇ ਗੱਡੀ ਚੱਲਦੀਆਂ ਰਹਿੰਦੀਆਂ। ਜਦੋਂ ਮੇਰੇ ਹਿਸਾਬ ਦੇ ਨਾਲ ਗੱਡੀਆਂ ਆਉਂਦੀਆਂ ਸੀ ਤੇ ਉਦੋਂ ਇਹ ਵਾਰਦਾਤ ਕਰਦੇ ਸੀ ਬੰਦੇ। ਉਸ ਤੋਂ ਬਾਅਦ ਅਮਨ ਚੈਨ ਹੋ ਜਾਂਦੇ ਸੀ। ਮੁੜ ਕੇ ਜਦੋਂ ਗੱਡੀਆਂ, 1-2 ਘੰਟੇ ਦਾ ਕੰਮ ਨਹੀਂ, ਕਾਫੀ ਸਮਾਨ ਸੀਗਾ ਦੇਖੋ।
ਚਾਹੇ ਕਿ ਚੋਰ ਪੂਰੇ ਸ਼ਾਤਰ ਦਿਮਾਗ ਦੇ ਨਾਲ ਉਹਨਾਂ ਚੋਰੀ ਕੀਤੀ ਹੈ ਟ੍ਰੇਨ ਦਾ ਫਾਇਦਾ ਉਠਾ ਕੇ ਉਸ ਟਾਈਮ ਦੀਵਾਰ ਤੋੜੀ ਉਹਨਾਂ ਨੇ।
ਦਿਮਾਗ ਦੇ ਨਾਲ ਕੰਮ ਕੀਤਾ ਏਦਾਂ ਨਹੀਂ। ਦੀਵਾਰ ਤੋੜੀ, ਦੀਵਾਰ ਵੀ ਦੇਖੋ ਨਾ ਕਿੰਨੀ ਮਜ਼ਬੂਤ ਹੈ ਭਾਜੀ। ਕਿੰਨਾ ਤਗੜਾ ਹਾਦਸਾ ਕੀਤਾ ਸਾਡੇ ਨਾਲ। ਅਸੀਂ ਸਰਕਾਰ ਅੱਗੇ ਔਰ ਮੁਸਲਿਮ ਗੁੱਜਰ ਕਮੇਟੀ ਅੱਗੇ, ਮੁਸਲਿਮ ਅੱਗੇ, ਪੰਜਾਬੀ ਵੀਰਾਂ ਨੂੰ ਮੇਰੀ ਬੇਨਤੀ ਹੈ ਕਿ ਸਾਡੀ ਕੁਛ ਨਾ ਕੁਛ, ਬੜੇ ਧੱਕਾ ਕੀਤਾ ਸਾਡੇ ਨਾਲ। ਪਹਿਲਾ ਚਾਂਸ ਮੇਰੇ ਨਾਲ ਹੋਇਆ ਸਾਹਿਬ ਜੀ।
ਜੇ ਗੱਲ ਕੀਤੀ ਜਾਏ ਪੁਲਿਸ ਪ੍ਰਸ਼ਾਸਨ ਦੀ, ਆ ਕੇ ਮੌਕੇ ਤੁਹਾਡੇ ਦੇਖ ਰਹੇ ਆ,
ਬਹੁਤ ਮਦਦ ਕਰ ਰਹੇ ਸਾਹਿਬ ਜੀ ਮੌਕੇ ਤੇ। ਸਾਹਿਬ ਜੀ, ਐਸਓ ਸਾਹਿਬ ਸਾਡੇ ਆਏ ਕੀ ਭੈਣ ਚੋ, ਸਵੇਰ ਦੀ ਪੁਲਿਸ ਵਿਚਾਰੀ ਖੱਜਲ ਖਰਾਬ ਹੋਈ ਜਾਂਦੀ, ਦੌੜੀ, ਕੁੱਤੇ ਤੱਕ ਲਿਆਂਦੇ ਭਾਜੀ। ਪਿੰਡ ਦੇ ਵੀ ਸਾਰਿਆਂ ਨੇ ਮਦਦ ਕੀਤੀ, ਦੌੜ ਭੱਜ ਪਈ ਹੈ। ਅਸੀਂ ਵੀ ਇਹ ਸਰਕਾਰ ਅੱਗੇ ਬੇਨਤੀ ਕਰਨੇ ਆ ਕਿ ਸਾਡਾ ਕੋਈ ਨਾ ਕੋਈ ਹੱਲ ਜਿੱਦਾਂ ਵੀ ਹੋਵੇ, ਬੰਦਾ ਫੜਿਆ ਜਾਏ।
ਹਾਂਜੀ ਸਰ ਜੀ, ਕੀ ਮਾਮਲਾ ਅਲੀਪੁਰ ਜੋ ਚੋਰੀ ਹੋਈ ਗੁੱਜਰਾਂ ਦੇ?
ਅਲੀਪੁਰ ਗੁੱਜਰ ਘਰ ਦੇ ਵਿੱਚ ਸੁੱਤੇ ਪਏ ਸੀਗੇ। ਇਹ ਕਹਿੰਦੇ ਸਾਰੇ ਬਰਾਂਡੇ ਸੁੱਤੇ ਪਏ ਸੀ ਵੀ ਪਹਿਲਾਂ ਮਾਤਾ ਅੰਦਰੇ ਪੈਂਦੀ ਸੀ, ਰਾਤ ਮਾਤਾ ਕਿਤੇ ਬਾਹਰ ਪਈ ਹੈ ਤੇ ਪਿੱਛੋਂ ਉਹਨਾਂ ਦੇ ਇੱਟਾਂ ਪਾੜ ਕੇ ਸੰਨ੍ਹ ਲਾ ਕੇ ਚੋਰੀ ਕੀਤੀ ਗਈ ਹੈ।
ਛਾਣਬੀਨ ਦੌਰਾਨ ਕੀ ਪਤਾ ਲੱਗਾ ਸਰ?
ਹਾਂਜੀ?
ਛਾਣਬੀਨ ਤੁਸੀਂ ਜੋ ਕੀਤੀ ਹੈ, ਤੁਹਾਡੇ ਕੀ ਕੀ ਆਇਆ ਸਾਹਮਣੇ?
ਛਾਣਬੀਣ ਦਾ ਕੋਈ ਭੇਤੀ ਬੰਦਾ ਲੱਗਦਾ ਜਿਹੜਾ ਇਹ ਕੰਮ ਕਰਦਾ। ਸਾਰੇ ਘਰ ਦੇ ਵਿੱਚ ਨੇ 20 25 ਮੈਂਬਰ ਨੇ ਘਰ ਦੇ ਇਹਨਾਂ ਦੇ, ਸਾਰੇ ਘਰ ਦੇ ਵਿੱਚ ਸੁੱਤੇ ਪਏ ਸੀ।
ਠੀਕ ਸੀ।